ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਹੋਰ ਠੀਕ ਠਾਕ ਹੋ ਜੀ? ਤੇ ਅੱਜ ਲੈ ਕੇ ਆਏ ਜੀ ਨਵਾਂ ਬਲੌਗ ਤੇ ਚੱਲੇ ਆ ਜੀ ਨਵਾਂ ਸ਼ਹਿਰ ਨੂੰ, ਮਿੱਲ ਨੂੰ ਗੇੜਾ ਮਾਰਨ। ਤੇ ਕਾਫੀ ਹੁਣ ਗਰਮੀ ਹੋਈ ਹੋ, ਇੱਕ ਟਰੈਲੀ ਗਈ ਹੋ ਆ ਜੀ, ਇੱਕ ਲਾ ਕੇ ਆਇਆ ਸੀ ਜੀ ਬਾਬਿਓ। ਤੇ ਚੱਲੇ ਆ ਜੀ ਸ਼ੂਗਰ ਮਿੱਲ ਨੂੰ ਗੱਡੀ 'ਚ, ਤੇ ਘਰਦਿਆਂ ਨੂੰ ਛੱਡਣਾ ਸੀਗਾ ਮਾੜਾ ਜਿਹਾ ਨਾਨਕੀ। ਤੇ ਅਰਮਾਨ ਬਾਹਰ ਘੁੰਮਣ ਲੱਗਾ, ਦੇਖ ਸਕਦੇ ਹੋ। ਉਹ ਛੋਟੂ ਓਏ, ਤੇ ਝਾਤੀਆਂ ਮਾਰਦਾ ਹੋਇਆ। ਚੱਲੀਏ?
ਚਲੋ।
ਤੇ ਅੱਜ ਹਾਂਜੀ ਬਾਬਿਓ, ਤੇ ਤੁਸੀਂ ਦੇਖ ਸਕਦੇ ਹੋ ਪੂਰੀ ਲਾਈਨ ਲੱਗੀ ਹੋਈ ਆ ਗ- ਟਰਾਲੀਆਂ ਦੀ, ਗੰਨਿਆਂ ਦੀ, ਤੇ ਕਾਫੀ ਰਸ਼ ਵਾ ਜੀ ਤੇ ਪੂਰਾ। ਤੇ ਤੁਸੀਂ ਦੇਖ ਸਕਦੇ ਹੋ ਇੱਕ ਆਪਣੇ ਮੋਹਾਲੋਂ ਤੋਂ ਵੀ ਪਿੱਛੇ ਲਾਈਨ ਲੱਗੀ ਹੋਈ ਸੀ। ਆਪਣਾ ਟਰੈਕਟਰ ਆਹ ਦੇ ਖੜਾ ਜੀ, ਤੁਸੀਂ ਦੇਖ ਸਕਦੇ ਹੋ। ਤੇ ਨਵੇਂ ਸ਼ਹਿਰ ਐਂਟਰ ਕੀਤਾ ਜੀ ਤੇ ਕਾਫੀ ਰਸ਼ ਪਿਆ ਆ ਤੇ ਨਵੇਂ ਸ਼ਹਿਰ ਪਹੁੰਚੇ ਹਾਂ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ, ਕਾਫੀ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਆ। ਤੇ ਇਹ ਬਾਰੀ ਆਊਗੀ ਸ਼ਾਮ ਨੂੰ ਜਾ ਕੇ ਆਊਗੀ। ਤੇ ਤੁਸੀਂ ਦੇਖ ਸਕਦੇ ਹੋ ਆਪਣੇ ਜੱਟ ਭਰਾ ਬੈਠੇ ਆ ਥੱਲੇ ਸੜਕਾਂ ਤੇ। ਤੇ ਉੱਤੋਂ ਜੀ ਇੱਕ ਹੁਣ ਗਰਮੀ ਵੀ ਹੋਣ ਲੱਗ ਪਈ ਆ ਤੇ ਕਾਫੀ ਰਸ਼ ਪਿਆ ਹੋਇਆ ਜੀ। ਇਹ ਕਿ ਨਵਾਂ ਸ਼ਹਿਰ ਮਿੱਲ ਚੱਲੀ ਜਾਂਦੀ ਆ ਹਜੇ, ਤੇ ਥੋੜੀ ਮਿੱਲ ਵਿੱਚ ਪ੍ਰੋਬਲਮ ਆ ਗਈ ਸੀ, ਮਸ਼ੀਨਾਂ 'ਚ ਖਰਾਬ ਹੋ ਗਈ ਸੀਗੀ, ਤੇ ਉਹਦੇ ਕਰਕੇ ਤੇ ਆਪਣਾ ਰਸ਼ ਜਿਹਾ ਪੈ ਗਿਆ ਸੀ। ਤੇ ਆਪਣੇ ਪਤਾ ਤੁਹਾਨੂੰ ਕਿ ਬੁੱਢੇ ਵਾਲਾ ਵਾਲੀ ਮਿੱਲ ਵੀ ਬੰਦ ਹੋਈ ਓ ਆ, ਤੇ ਉਹਦਾ ਵੀ ਗੰਨਾ ਇੱਥੇ ਆਉਣ ਲੱਗ ਪਿਆ। ਤੇ ਆਪਣਾ ਫਗਵਾੜਾ ਮਿੱਲ ਤਾਂ ਜਮੇ ਬੰਦ ਹੋਈ ਓ ਆ, ਤੇ ਉਹ ਵੀ ਐਤਕੀ ਪਹਿਲੀ ਮਿੱਲ ਬੰਦ ਕਰਤੀ ਸੀ ਪ੍ਰਾਈਵੇਟ ਹੋਣ ਕਰਕੇ। ਹਾਂਜੀ ਬਾਬਿਓ, ਤੇ ਤੁਸੀਂ ਦੇਖ ਸਕਦੇ ਹੋ ਜੀ ਆਪਣਾ ਫਾਰਮ ਟਰੈਕ ਸੱਠ ਖੜਾ ਹੋਇਆ ਜੀ ਇੱਥੇ ਲਾਈਨ 'ਚ, ਤੇ ਕਾਫੀ ਰਸ਼ ਪਿਆ, ਤੁਸੀਂ ਦੇਖ ਸਕਦੇ ਹੋ ਜੀ ਤੇ ਲਾਈਨਾਂ। ਹਾਂਜੀ ਬਾਬਿਓ, ਤੇ ਪਹੁੰਚੇ ਹੋਏ ਆ ਤੇ ਆਪਣੇ ਬੰਦੇ ਵੀ ਬੈਠੇ ਹੋਏ ਆ। ਤੇ ਜੌਂਡੀਅਰ ਵਾਲਾ ਆਇਆ ਸਾਡੇ ਪਿੰਡ ਵਾਲਾ ਗਵਾਂਢੀ ਮੁੰਡਾ, ਤੇ ਰਸ਼ ਪਿਆ, ਬੈਠੇ ਹੋਏ ਆ ਭਾਈ ਆਪਣੇ। ਤੇ ਚੱਲੇ ਆ ਜੀ, ਆਇਓ ਤੁਹਾਨੂੰ ਹੁਣ ਮਿੱਲ ਦਿਖਾ ਕੇ ਲੈ ਕੇ ਆਈਏ ਜੀ। ਤੇ ਕਾਫੀ ਰਸ਼ ਪਿਆ ਜੀ, ਛਿਆਨਵੇਂ ਨੰਬਰ ਆ ਜੀ ਬਾਹਰ ਆਪਣਾ ਟਰਾਲੀ ਦਾ, ਤੇ ਲੱਗਦਾ ਰਾਤ ਤੱਕ ਆਊਗੀ ਬਾਰੀ। ਤੇ ਆਪਣੇ ਬੈਠੇ ਸਾਰੇ ਜ਼ਿਮੀਂਦਾਰ ਭਰਾ। ਫਾਰਮ ਟਰੈਕ ਸੱਠ, ਤਰ੍ਹਾਂ ਤਰ੍ਹਾਂ ਦੇ ਟਰੈਕਟਰ, ਨਿਊ ਹਾਲੈਂਡ ਪਚੱਤਰ ਸੌ ਤੇ ਆਪਣਾ ਸਵਰਾਜ ਅੱਠ ਸੌ ਪਚਵੰਜਾ ਜੀ।
ਕਾਫੀ ਰਸ਼ ਆਈ ਬਾਹਰਲੇ ਫੜ ਤੇ, ਮੈਸੀ ਵੀ ਆਇਆ ਜੀ ਟਰੈਕਟਰ ਤੇ ਗੰਨਾ ਲੈ ਕੇ ਗਈ। ਤੇ ਆਪਣੇ ਇੱਧਰ ਬੈਠੇ ਕਿਸਾਨ ਭਰਾ। ਫਾਰਮ ਟਰੱਕ ਸੱਠ, ਕਾਫੀ ਰਸ਼ ਪਿਆ ਜੀ, ਬਾਹਰਲੇ ਫੜ ਵੀ ਭਰਿਆ ਪਿਆ ਐਨ ਫੁੱਲ। ਤੇ ਆ ਵੀ ਡਬਲ ਕਰਾਈਓ ਪਰਚੀ, ਡੇਢੀ ਲੱਦੀਓ ਕਾਫੀ, ਤੁਸੀਂ ਦੇਖ ਸਕਦੇ ਹੋ ਜੀ। ਦੇਖ ਸਕਦੇ ਹੋ ਜੀ ਕਿਵੇਂ ਮਿੱਲ ਗੰਨਾ ਪੀੜਨ ਲੱਗੀ ਹੋਆ। ਗੁੰਡੀ ਚੱਲਦੀ ਹੋਈ ਦੇਖ ਸਕਦੇ ਹੋ ਜੀ। ਤੇ ਤੁਸੀਂ ਦੇਖ ਸਕਦੇ ਹੋ ਫਾਰਮ ਟਰੈਕ ਸੱਠ ਤੇ ਭਈਆ ਬੈਠਿਆ ਹੋਇਆ। ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਥੋੜੇ ਸਮੇਂ ਤੱਕ ਰਹੂਗੇ ਆਪਣੇ ਕਿਸਾਨ ਭਰਾ ਜਾਂ ਜ਼ਿਮੀਂਦਾਰਾਂ ਦੇ ਮੁੰਡੇ ਕੋਈ। ਸਾਰੇ ਆਪਣੇ ਭਈਏ ਸਾਂਭੀ ਬੈਠੇ ਆ ਜੀ। ਮਿੱਲ ਵੀ ਬਹੁਤ ਹੌਲੀ ਹੌਲੀ ਚੱਲਣ ਲੱਗੀ ਹੋ ਆ, ਤੁਸੀਂ ਦੇਖ ਸਕਦੇ ਹੋ ਜੀ। ਬਾਬਿਓ, ਤੇ ਮਿੱਲ ਪਹੁੰਚੇ ਅਸੀਂ ਤੇ ਮਿੱਲ ਵਿੱਚ ਕਾਫੀ ਰਸ਼ ਪਿਆ ਆ। ਤੇ ਰਸ਼ ਪੈਣ ਦਾ ਕਾਰਨ ਬੁੱਢੇਵਾਲ ਵਾਲੀ ਮਿੱਲ ਤੇ ਫਗਵਾੜਾ ਮਿੱਲ ਬੰਦ ਹੋਣ ਕਰਕੇ ਕਾਫੀ ਰਸ਼ ਪੈ ਗਿਆ ਤੇ ਗੰਨਾ ਬਾਹਰੋਂ ਬਹੁਤ ਆਉਣ ਲੱਗ ਪਿਆ, ਤੇ ਇਸ ਲਈ ਇੱਥੇ ਪੂਰਾ ਰਸ਼ ਪਿਆ ਆ ਜੀ। ਅੰਦਰਲਾ ਫੜ ਵੀ ਐਨ ਭਰਿਆ ਪਿਆ। ਮਹਿੰਦਰਾ ਦੋ ਸੌ ਪੈਂਹਠ ਡੀ I farm track ਸੱਠ ਜੀ। ਤੇ ਇੱਧਰਲਾ ਵੀ ਫੜ ਭਰਿਆ ਪਿਆ ਜੀ, ਕਾਫੀ ਰਸ਼ ਪਿਆ ਜੀ। ਹਾਂਜੀ ਬਾਬਿਓ, ਮਿੱਲ ਚੱਲੀ ਜਾਂਦੀ ਆ ਜੀ ਹੌਲੀ ਹੌਲੀ। ਤੇ ਤੁਸੀਂ ਦੇਖ ਸਕਦੇ ਹੋ ਜੀ ਆਪਣੇ ਟਰੈਕਟਰ ਕਿਸਾਨ ਭਰਾ ਲੈ ਕੇ ਪਹੁੰਚੇ ਹੋਏ ਗੰਨਾ ਸ਼ੂਗਰ ਮਿੱਲ 'ਚ। ਨਵਾਂ ਸ਼ਹਿਰ ਮਿੱਲ 'ਚ ਆਏ ਹੋ ਜੀ, ਫੁਹਾਰੇ ਚੱਲਦੇ ਹੋਏ ਤੇ ਆਪਣੇ ਫੁਹਾਰਿਆਂ ਵੱਲ ਟਰਾਲੀ ਖੜੀ ਆ।
ਹਾਂਜੀ ਬਾਬਿਓ, ਤੇ ਪਿੰਡ ਪਹੁੰਚ ਗਏ ਆ ਤੇ ਜੁੰਡੀ ਦੇ ਯਾਰ ਮੇਰੇ ਆ ਗਏ ਆ। ਆਜੋ ਤੁਹਾਨੂੰ ਥੋੜੀ ਬਹੁਤੀ ਇੰਟਰੋਡਕਸ਼ਨ ਕਰਾਣੇ ਆ। ਤੇ ਮੇਰੇ ਵੀਰੋ, ਇਹ ਆ ਸੁੱਖਾ, ਇਹ ਆ ਮੁੰਡਾ ਖੰਦਾ। ਬਾਬਿਓ ਲਾਪਿਆਂ ਜੀ ਰਗੜਾ ਬਣਾਉਣ ਤੇ ਖੰਦਾ ਲਾਪਿਆ ਚਲਾਉਣ ਵੀ।
ਲੈਤੀਆਂ ਪਾ ਦੇ ਬਰੀਕ ਕਰ ਦੇ।
ਲੈਚੀਆਂ ਪਾ ਲਓ ਹੁਣ।
ਲਓ ਜੀ, ਤਿਆਰੀ ਚੱਲ ਰਹੀ ਆ ਰਗੜੇ ਦੀ। ਮੁੰਡੇ ਲੱਗੇ ਹੋਏ ਜ਼ੋਰ ਮਾਰਨ। ਦੇਖਦੇ ਆ ਵੀ ਕੀ ਨਿਕਲਦਾ ਸਿੱਟਾ ਇਹਦਾ ਬਾਅਦ ਚ ਪੀ ਕੇ। ਮਿਹਨਤਾਂ ਕਹਿੰਦੇ ਸ਼ੁਰੂ ਕਰ ਦੇਣੀਆਂ ਹੁਣ।
ਮਿਹਨਤ ਕੱਲ੍ਹ ਤੋਂ ਸ਼ੁਰੂ ਆ, ਦੇਸੀ ਮਿਹਨਤ। ਪਹਿਲਾਂ ਕਾਲੀ ਮਿਰਚ ਰਗੜੀ ਤੇ ਹੁਣ ਮਿੱਠੀ ਸੌਂਫ ਤੇ ਬਾਅਦ ਚ ਬਦਾਮ ਤੇ ਮਗਜ਼ ਆ ਜੀ, ਗੁਲਾਬ ਦੇ ਫੁੱਲ ਆ, ਲੈਚੀਆਂ
ਨਾਲ ਲੈਚੀਆਂ। ਆਹ ਦੇਖੋ ਜੀ, ਸਮਾਨ ਪਿਆ ਸਾਰਾ।
ਲਓ ਜੀ, ਹੁਣ ਪਾਵਾਂਗੇ ਲੈ। ਪਹਿਲਾਂ ਕੀ ਪਾਇਆ ਤੇ ਹੁਣ?
ਹੈ। ਪਹਿਲਾਂ ਆਪਾਂ ਕਾਲੀ ਮਿਰਚ,
ਪਹਿਲਾਂ ਮਿਰਚਾਂ ਤੇ ਹੁਣ ਹੋਰ ਕੀ ਪਾਇਆ?
ਸੌਂਫ,
ਪਹਿਲਾਂ ਕਾਲੀ ਮਿਰਚ ਪਾਤੀ, ਸੌਂਫ, ਗੁਲਾਬ ਦੇ ਫੁੱਲ, ਹੁਣ
ਗੁਲਾਬ ਦੇ ਫੁੱਲ।
ਗੁਲਾਬ ਦੇ ਫੁੱਲ ਪਾਤੇ।
ਲੈਚੀਆਂ ਪਾਤੀਆਂ। ਹਾਂ, ਹੁਣ ਲੈਚੀਆਂ ਪਾਤੀਆਂ,
ਅੱਛਾ, ਬਦਾਮ ਬਾਅਦ ਚ ਕੁੱਟ ਲਵਾਂਗੇ ਨਾ।
ਬਦਾਮ ਬਾਅਦ ਚ।
ਬਦਾਮ ਵਿੱਚੇ ਟੁੱਟ ਜਾਣੇ ਤੇ
ਥੋੜਾ ਜ਼ੋਰ ਨਾਲ ਮਾਰੋ ਰਗੜਾ। ਆਹ ਸਾਡੇ ਕੋਲ ਛੋਟਾ ਆਇਆ, ਹੁਣ ਅਸੀਂ ਵੱਡਾ ਬਣਾਉਣਾ।
ਇਹ ਲੱਭਦੇ ਆ।
ਆਪਣਾ ਹੀ ਵੱਡਾ ਬਣਾਉਣਾ ਪੈਣਾ ਘੋਟ।
ਪਾ ਦੇ ਲੈਚੀਆਂ,
ਬਹੁਤ ਨਿੰਮ
ਨਿੰਮ ਹੋਵੇ ਨਾ ਆਪਣੇ ਕੋਲ,
ਦੋ ਖੋਰ ਪਾ ਲਾ ਲੈਚੀਆਂ।
ਲੱਭਦੇ ਆ, ਬਹੁਤ ਆ ਲੈਚੀ।
ਉਹ ਵੱਡਾ ਬਣਾਉਣਾ, ਉਹ- ਉਹਦੇ ਨਾਲ ਫਿਰ ਨਾ
ਕਣਕ ਨਿਕਲ ਮਾਰੂ।
ਹੂੰ ਥੋੜਾ ਬੜਾ ਹੋਵੇ ਉਹਨਾਂ ਜ਼ੋਰ ਵਧੀਆ ਲੱਗਦਾ, ਭਾਰਾ ਹੋ ਜਾਂਦਾ, ਰਗੜ ਵਧੀਆ ਹੁੰਦਾ।
ਬਾਹਲਾ ਜ਼ੋਰ ਜ਼ੋਰ ਦੇਖਿਓ, ਨਾਲੇ ਉੱਦਾਂ ਵਧੀਆ ਲੱਗਦਾ।
ਹੂੰ ਉੱਤੇ ਨਾਲ ਰਗੜ ਔਖਾ ਹੁੰਦਾ।
ਉਹ ਕੋਈ ਨਾ ਬਣਾਉਂਦੇ ਆ। ਬਿੱਲੇ ਭਾਈ, ਦੇਖੀ ਜੇ ਨਿੰਮ ਹੋਈ ਤੁਹਾਡੇ।
ਨਿੰਮ ਹੈਗੀ ਆਪਣੇ ਹਰਵੀਰ ਕੇ ਆਪੋ।
ਇਹਨਾਂ ਦਾ ਜ਼ੋਰ ਘੱਟ ਵੱਜਦਾ।
ਹੂੰ
ਚੱਲ ਆਪਣਾ ਟਾਈਮ ਨਿਕਲ ਜਾਣਾ ਇਹਨਾਂ ਹੁਣ।
ਆ ਟਾਈਮ ਸਾਰ
ਫੜ ਲੈ ਜਿੱਤੇ ਇਹਨੂੰ ਦੂਏ ਇਹਨੂੰ ਰਗੜ ਲਾ, ਫਿਰ ਬਾਕੀ ਬਾਅਦ ਚ ਪਾ ਲਵਾਂਗੇ।
ਹੈਲੋ ਫਰੈਂਡਸ, ਲਓ ਜੀ ਬਦਾਮ ਹੁਣ ਕੁੱਟ ਹੋ ਰਹੇ ਆ ਜੀ ਤੇ ਖੰਦਾ ਲੱਗਾ ਜੀ ਕੁੱਟਣ। ਖੰਦੇ ਚੰਗੀ ਤਰ੍ਹਾਂ ਐਨ ਘੁੱਟ ਕੇ।
ਓਕੇ ਯਾਰ।
ਲਓ ਜੀ ਮਗਜ ਪਾਉਣ ਲੱਗੇ ਆ ਜੀ ਹੁਣ।
ਉਹ ਪਹਿਲਾਂ ਵੀ ਵਿੱਚ
ਹੂੰ ਪਹਿਲਾਂ ਹੀ ਪਾਤੇ ਸੀ। ਹੈਲੋ।
ਮਗਜ ਖਾ ਕੇ, ਪਰ ਮਗਜ ਖਾਇਓ ਨਾ ਬਲ ਦਿਮਾਗ ਕਰਦੇ ਆਂ ਇਹ ਨਾ ਹੋਵੇ ਦਿਮਾਗ ਚੱਟੀ ਜਾਵਾਂ।
ਹੂੰ ਮਗਜ ਖਾ ਕੇ ਮਗਜ ਨਾ ਖਾਇਓ।
ਆ ਵੀ ਚੀਤਾ ਕਹਿੰਦਾ ਹੁਣ ਮੈਨੂੰ ਫੜਾ ਜਰਾ।
ਹੂੰ
ਚੀਤੇ ਦੇ ਕੜੇ ਦਾ ਪ੍ਰਭਾਵ ਜ਼ਿਆਦਾ ਪੈਂਦਾ,
ਚੀਤੇ ਗੁੱਟ ਵਿੱਚ ਦੇ ਲਾ ਕਿੰਨਾ
ਭਾਰ ਪੈ ਜਾਂਦਾ ਕੜੇ ਦਾ ਨਾਲ।
ਕੜੇ ਦਾ ਭਾਰ ਪੈਂਦਾ ਚੀਤੇ ਦੇ ਨਾ ਉਹਦੇ।
ਕਿਲੋ ਭਾਰ ਕੜੇ ਦਾ ਹੀ ਆ।
ਕਿਲੋ ਭਾਰ ਕੜੇ ਦਾ, ਕਿਲੋ ਉੱਪਰੋਂ ਦੂਏ ਦਾ, ਢਾਈ ਕਿਲੋ ਦਾ ਹੱਥ ਇੱਕ ਤਾਂ।
ਮਿਕਸੇ ਕਰਿਆ ਜਾਂਦਾ, ਮੈਕਸੀ ਵਾਂਗੂ ਚੱਲਦਾ ਜੀ ਇੱਥੇ ਦਾ।
ਹੂੰ ਮਿਕਸ।
ਉਹਦਾ ਲਿਓ ਛੋਟਾ ਆ ਆਪਣਾ ਕੋਟਰਾ।
ਹੂੰ, ਨਹੀਂ, ਆਪਾਂ ਲੈ ਕੇ ਆਉਣਾ ਆਪਣਾ, ਵੱਡਾ ਬਣਾ ਲੈਣਾ ਆਪਾਂ ਆਪਣਾ।
ਅਗਲੀ ਵਾਰੀ ਦੇਖਿਓ ਹੁਣ। ਬਣਾ ਲੈਣਾ, ਬਣਾ ਲੈਣਾ। ਨਇਆ ਟਾਈਮ ਆਪਾਂ ਮੋਟਰ ਤੇ ਬਣਾਉਣਾ ਨਾਲੇ।
ਹੂੰ
ਨਾਲੇ ਆਲੇ ਦੁਆਲੇ ਦਾ ਨੇਚਰ ਐਨ ਘੈਂਟ।
ਸਹੀ ਗੱਲ ਆ,
ਹਾਂ,
ਹੂੰ ਤੇ ਵਧੀਆ
ਵਧੀਆ ਨਜ਼ਾਰੇ।
ਹੁਣ ਸਾਰਾ ਕੁਝ ਪਾ ਲਿਆ ਕਿ ਨਹੀਂ ਵਿੱਚ?
ਹੂੰ, ਪਾ ਲਿਆ।
ਉਹ ਜੀ ਕਹਿੰਦੇ ਰਗੜਾ ਬਣ ਕੇ ਤਿਆਰ ਹੋ ਗਿਆ ਆ। ਮੁੰਡੇ ਕਹਿੰਦੇ ਲੱਗੇ ਹੋਏ ਆ ਹੁਣ ਨਿਚੋੜਨ ਅਰਕ। ਦੇਖਦੇ ਆ ਵੀ ਕਿੱਦਾਂ ਦੀ ਗੱਲਬਾਤ ਬਣਦੀ ਆ।
ਥੋੜਾ ਮਿੱਠਾ ਘੱਟ ਹੋਣਾ ਇਸ ਤੇ ਮੈਨੂੰ ਲੱਗਦਾ।
ਦੂਜੀ ਵਾਰ ਬਣਾਉਣਾ।
ਮਿੱਠਾ ਹੋਰ ਪਾ ਲਾਂਗੇ, ਮਿੱਠਾ ਤਾਂ ਪਾ ਲਾਂਗੇ, ਮਿੱਠੇ ਦੀ ਨਾ ਟੈਨਸ਼ਨ ਲੈ, ਪਰਵਾਹ ਨਾ ਕਰ ਕਮਲਿਆ।
ਮਿੱਠੀ ਕੁੱਟ ਲੈਣੀ ਆਪਾਂ।
ਮਿਸ਼ਰੀ ਕੁੱਟ ਲੈਣੀ ਆ।
ਲਓ ਜੀ ਮੇਰੇ ਵੀਰਿਓ, ਰਗੜਾ ਤਿਆਰ ਹੋ ਗਿਆ ਜੀ।
ਬਰਫ਼ ਕੱਢ ਦੇ ਵਿੱਚੋਂ।
ਬਹੁਤ ਮਿਹਰਬਾਨੀ ਸੁੱਖੇ ਭਰਾ ਤੇ ਆਪਣਾ ਖਰਿੰਦਰ।
ਹੂੰ ਕੱਢ ਕੇ ਪਾ। ਕਰੋ ਚੈੱਕ ਰੰਗ ਵੇ।
ਰੰਗ ਦੇਖੋ ਜੀ, ਠੀਕ ਆ ਜੀ।
ਕਰ ਕਹਿੰਦੇ ਪੀ ਕੇ ਮਾੜਾ ਟੈਸਟ।
ਚੈੱਕ ਕਰ ਮਾੜਾ, ਦੱਸ ਸਾਰੇ ਦਰਸ਼ਕਾਂ ਨੂੰ।
ਆ ਫੜੋ ਫਿਰ।
ਵੇਖ ਪੀ ਕੇ
ਫੜ ਲਓ, ਫੜ ਲਓ।
ਲਓ ਜੀ, ਖੰਦਾ ਲੱਗਾ ਚੈੱਕ ਕਰਨ।
ਕਿੱਦਾਂ?
ਠੀਕ ਆ, ਮਿੱਠਾ ਓਕੇ ਰਿਪੋਰਟ ਹੈ ਜੀ।
ਠੀਕ ਹੈ, ਓਕੇ ਰਿਪੋਰਟ।
ਲਓ ਜੀ,
ਬਹੁਤ ਵਧੀਆ ਕਹਿੰਦੇ ਬਣਿਆ, ਹੁਣ ਚੈੱਕ ਕਰਦੇ ਆ।
ਮਿਰਚ ਲਾ ਦੀ ਹੁਣ ਖਾਣ ਨੂੰ ਠੀਕ ਆ। ਖੁੱਲਾ ਮਿਰਚ ਜ਼ਿਆਦਾ ਲੱਗ ਜਾਂਦੇ ਆ।
ਮਿਰਚ ਠੀਕ ਆ। ਹੋ ਗਏ ਆ ਫ੍ਰੀ ਜੀ ਤੇ ਲੱਗੇ ਆ ਜੀ ਹੁਣ ਬਲੌਗ the and ਕਰਨ, ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਕਿਵੇਂ ਦਾ ਲੱਗਿਆ ਤੁਹਾਨੂੰ ਅੱਜ ਦਾ ਬਲੌਗ, ਤੇ ਲਾਈਕ ਤੇ ਸ਼ੇਅਰ ਜਰੂਰ ਕਰਿਓ ਜੀ। ਸਾਰਿਆਂ ਦਾ thank you so much ਜੀ। ਮਿਲਦੇ ਆ ਕੱਲ੍ਹ ਨੂੰ ਨਵਾਂ ਬਲੌਗ ਲੈ ਕੇ ਜੀ।